ਇਹ ਹੈ universal punch internal thread gauge, ਜੋ ਕਿ indicating ਗੇਜਿੰਗ ਟੈਕਨੋਲੋਜੀ ਦੀ ਵਰਤੋਂ ਨਾਲ ਅੰਦਰੂਨੀ ਧਾਗਿਆਂ ਨੂੰ ਬਹੁਤ ਸਹੀ ਤਰੀਕੇ ਨਾਲ ਮਾਪਣ ਲਈ ਬਣਾਇਆ ਗਿਆ ਹੈ। ਪਾਰਟ ਮਾਪਣ ਤੋਂ ਪਹਿਲਾਂ ਗੇਜ ਨੂੰ ਟ੍ਰੇਸ ਕਰਨ ਯੋਗ ਮਾਸਟਰ ਨਾਲ ਕੈਲੀਬ੍ਰੇਟ ਕੀਤਾ ਜਾਂਦਾ ਹੈ। ਮਾਸਟਰ ਲਗਾ ਕੇ ਆਪਰੇਟਰ ਗੇਜ ਨੂੰ ਜ਼ੀਰੋ ’ਤੇ ਸੈੱਟ ਕਰ ਸਕਦਾ ਹੈ ਜਾਂ ਇਸ ਨੂੰ ਮਾਸਟਰ ਦੇ ਅਸਲ ਸਾਈਜ਼ ’ਤੇ ਪ੍ਰੋਗਰਾਮ ਕਰ ਸਕਦਾ ਹੈ। ਇਸ ਨਾਲ ਮਾਪ ਲਈ ਇੱਕ ਭਰੋਸੇਯੋਗ ਰਿਫਰੈਂਸ ਪੁਆਇੰਟ ਬਣ ਜਾਂਦਾ ਹੈ। ਜਦੋਂ calibration ਹੋ ਜਾਏ, ਤਾਂ ਗੇਜ ਨਾਲ functionaldiameter ਮਾਪਿਆ ਜਾ ਸਕਦਾ ਹੈ। Functionaldiameter pitchdiameter ਅਤੇ ਧਾਗੇ ਦੀ ਸ਼ਕਲ ਦੇ ਮਿਲੇ-ਜੁਲੇ ਪ੍ਰਭਾਵ ਨੂੰ ਦਰਸਾਉਂਦਾ ਹੈ, ਜਿਸ ਨਾਲ ਇਹ ਸਪਸ਼ਟ ਹੁੰਦਾ ਹੈ ਕਿ ਧਾਗਾ ਅਸਲ ਵਰਤੋਂ ਵਿੱਚ ਕਿਵੇਂ ਅਸੈਂਬਲ ਹੋਵੇਗਾ। ਜਦੋਂ ਗੇਜ ਨੂੰ ਪਿਚ ਡਾਇਮੀਟਰ ਮਾਪਣ ਲਈ ਸੈੱਟ ਕੀਤਾ ਜਾਂਦਾ ਹੈ, ਤਾਂ ਇਹ ਕੋਨ ਟਾਈਪ ਸੰਪਰਕ ਡਿਜ਼ਾਈਨ ਦੀ ਵਰਤੋਂ ਕਰਦਾ ਹੈ। ਇਹ ਤਰੀਕਾ ਪਿਚ ਡਾਇਮੀਟਰ ਨੂੰ ਸਿੱਧਾ ਮਾਪਦਾ ਹੈ ਅਤੇ ਪਾਰਟ ਨੂੰ ਘੁਮਾਉਣ ਦੌਰਾਨ ਹੋਣ ਵਾਲੀ ਕੋਈ ਵੀ ਵੇਰੀਏਸ਼ਨ ਆਸਾਨੀ ਨਾਲ ਦਿਖਾ ਦਿੰਦਾ ਹੈ। ਜਿਵੇਂ ਹੀ ਪਾਰਟ ਗੇਜ ਦੇ ਅੰਦਰ ਘੁਮਾਇਆ ਜਾਂਦਾ ਹੈ, ਇੰਡੀਕੇਟਰ ਧਾਗੇ ਵਿੱਚ ਮੌਜੂਦ ਹਰ ਵੇਰੀਏਸ਼ਨ ਦਿਖਾਉਂਦਾ ਹੈ। ਇਸ ਵਿੱਚ ਓਵਲ ਹੋਣਾ, ਗੋਲ ਨਾ ਹੋਣਾ ਜਾਂ ਹੋਰ ਧਾਗੇ ਦੀ ਸ਼ਕਲ ਨਾਲ ਸੰਬੰਧਿਤ ਗਲਤੀਆਂ ਸ਼ਾਮਲ ਹੋ ਸਕਦੀਆਂ ਹਨ, ਜੋ ਕਾਰਗੁਜ਼ਾਰੀ ’ਤੇ ਅਸਰ ਪਾ ਸਕਦੀਆਂ ਹਨ। ਕਿਉਂਕਿ ਇਹ ਗੇਜ indicating ਟਾਈਪ ਹੈ, ਇਸ ਲਈ ਇਹ ਮਾਸਟਰ ਰਿਫਰੈਂਸ ਦੇ ਮੁਕਾਬਲੇ ਤੁਰੰਤ ਵਿਜ਼ੂਅਲ ਫੀਡਬੈਕ ਦਿੰਦਾ ਹੈ। ਇਸ ਨਾਲ ਆਪਰੇਟਰ ਜਲਦੀ ਇਹ ਫੈਸਲਾ ਕਰ ਸਕਦੇ ਹਨ ਕਿ ਧਾਗਾ tolerance ਦੇ ਅੰਦਰ ਹੈ ਜਾਂ ਨਹੀਂ। ਜਦੋਂ ਧਾਗੇ ਦਾ ਸਾਈਜ਼ ਬਦਲਣਾ ਹੋਵੇ, ਤਾਂ ਗੇਜਿੰਗ ਐਲੀਮੈਂਟਸ ਨੂੰ ਆਸਾਨੀ ਨਾਲ ਕੱਢ ਕੇ ਅਗਲੇ ਸਾਈਜ਼ ਲਈ ਉਚਿਤ ਐਲੀਮੈਂਟ ਸੈੱਟ ਨਾਲ ਬਦਲਿਆ ਜਾ ਸਕਦਾ ਹੈ। ਇਹ ਮੋਡਿਊਲਰ ਡਿਜ਼ਾਈਨ ਇੱਕ ਹੀ ਗੇਜ ਸਿਸਟਮ ਨੂੰ ਕਈ ਤਰ੍ਹਾਂ ਦੇ ਅੰਦਰੂਨੀ ਧਾਗਿਆਂ ਲਈ ਵਰਤਣਯੋਗ ਬਣਾਉਂਦਾ ਹੈ। ਹੋਰ ਜਾਣਕਾਰੀ ਲਈ ਕਿਰਪਾ ਕਰਕੇ com ’ਤੇ ਜਾਓ ਜਾਂ ਸਾਡੇ ਨਾਲ ਸਿੱਧਾ ਸੰਪਰਕ ਕਰੋ।